ਸ਼ਾਹਕੋਟ ਸ਼ਹਿਰ ਦੇ ਮੇਨ ਬਾਜ਼ਾਰ, ਮੋਗਾ ਰੋਡ, ਮਲਸੀਆਂ ਰੋਡ ਵਿਖੇ ਦੁਕਾਨਦਾਰਾਂ ਅਤੇ ਰੇਹੜੀਆਂ ਫੜੀਆਂ ਵਾਲਿਆਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਕਾਰਨ ਟ੍ਰੈਫਿਕ ਸਮੱਸਿਆ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਰਾਹਗੀਰਾਂ ਵੱਲੋਂ ਬਾਰ-ਬਾਰ ਨਗਰ ਪੰਚਾਇਤ ਸ਼ਾਹਕੋਟ ਪਾਸ ਨਜਾਇਜ਼ ਕਬਜ਼ਿਆਂ ਸੰਬੰਧੀ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਹਨ। ਵੱਧ ਰਹੀ ਟ੍ਰੈਫਿਕ ਸਮੱਸਿਆ ਦੇ ਹੱਲ ਸੰਬੰਧੀ ਨਗਰ ਪੰਚਾਇਤ ਸ਼ਾਹਕੋਟ ਦੇ ਪ੍ਰਧਾਨ ਗੁਲਜ਼ਾਰ ਸਿੰਘ ਥਿੰਦ ਦੀ ਅਗਵਾਈ 'ਚ ਸ਼ਾਹਕੋਟ ਦੇ ਕੌਂਸਲਰਾਂ ਅਤੇ ਨਗਰ ਪੰਚਾਇਤ ਦੇ ਮੁਲਾਜ਼ਮਾਂ ਵੱਲੋਂ ਅੱਜ ਸ਼ਾਹਕੋਟ ਸ਼ਹਿਰ 'ਚ ਦੁਕਾਨਦਾਰਾਂ ਅਤੇ ਰੇਹੜੀਆਂ ਫੜੀਆਂ ਵਾਲਿਆਂ ਨੂੰ ਸੜਕਾਂ ਦੇ ਕਿਨਾਰਿਆਂ ਤੇ ਪਿਆ ਨਜਾਇਜ਼ ਸਮਾਨ ਆਪਣੀ ਹੱਦ ਤੱਕ ਰੱਖਣ ਦੀ ਹਦਾਇਤ ਕੀਤੀ ਗਈ। ਇਸ ਦੌਰਾਨ ਦੇਖਿਆ ਗਿਆ ਕਿ ਕੁਝ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਰੇਹੜੀਆਂ ਫੜੀਆਂ ਲਗਾਉਣ ਵਾਲਿਆਂ ਪਾਸੋਂ ਪੈਸੇ ਵਸੂਲੇ ਜਾ ਰਹੇ ਹਨ, ਜਿਸ ਨੂੰ ਨਗਰ ਪੰਚਾਇਤ ਵੱਲੋਂ ਗੰਭੀਰਤਾ ਨਾਲ ਲੈਂਦਿਆਂ ਦੁਕਾਨਦਾਰਾਂ ਨੂੰ ਸਖਤ ਹਦਾਇਤਾਂ ਦਿੰਦਿਆਂ ਕਾਨੂੰਨੀ ਕਾਰਵਾਈ ਦੀ ਤਾੜਨਾ ਦਿੱਤੀ ਗਈ। ਇਸ ਦੇ ਨਾਲ ਹੀ ਸੜਕ ਦੇ ਕਿਨਾਰਿਆਂ ਤੇ ਸਮਾਨ ਰੱਖਣ ਸੰਬੰਧੀ ਨਿਸ਼ਾਨ ਲਗਾਏ ਗਏ। ਪ੍ਰਧਾਨ ਗੁਲਜ਼ਾਰ ਸਿੰਘ ਥਿੰਦ ਨੇ ਕਿਹਾ ਕਿ ਸੜਕਾਂ ਤੇ ਨਜਾਇਜ਼ ਕਬਜ਼ੇ ਕਰਨ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਅੱਜ ਦੁਕਾਨਦਾਰਾਂ ਅਤੇ ਰੇਹੜੀਆਂ ਫੜੀਆਂ ਵਾਲਿਆਂ ਨੂੰ ਨਜਾਇਜ਼ ਕਬਜ਼ੇ ਹਟਾਉਣ ਦੀ ਅਪੀਲ ਕੀਤੀ ਗਈ ਹੈ ਅਤੇ ਬੁੱਧਵਾਰ ਤੋਂ ਨਜਾਇਜ਼ ਕਬਜ਼ਿਆਂ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ, ਜਿਸ ਤਹਿਤ ਸੜਕਾਂ ਦੇ ਕਿਨਾਰਿਆਂ ਤੇ ਪਿਆ ਦੁਕਾਨਦਾਰਾਂ ਅਤੇ ਰੇਹੜੀਆਂ ਫੜੀਆਂ ਵਾਲਿਆਂ ਦਾ ਸਮਾਨ ਜ਼ਬਤ ਕਰ ਲਿਆ ਜਾਵੇਗਾ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਅੱਜ ਅਸੀਂ ਸ਼ਹਿਰ ਵਾਸੀ ਸਾਰੇ ਤੇ ਨਗਰ ਪੰਚਾਇਤ ਦੇ ਜਿੰਨੇ ਵੀ ਮੁਲਾਜ਼ਮ ਸੀ, ਉਹ ਸਾਰੇ ਮੇਨ ਰੋਡ, ਮੇਨ ਬਾਜ਼ਾਰ ਔਰ ਮੋਗਾ ਰੋਡ ਦੇ ਉੱਤੇ ਅਸੀਂ ਜੋ ਇਹਨਾਂ ਨੇ ਰੇਹੜੀਆਂ ਜਾਂ ਸਮਾਨ ਬਾਹਰ ਰੱਖਿਆ ਹੋਇਆ ਸੀ, ਉਹਨਾਂ ਵਾਸਤੇ ਅੱਜ ਇੱਕ ਅਸੀਂ ਪੈਦਲ ਮਾ ਯਾਤਰਾ ਕੀਤੀ ਔਰ ਸਾਰਿਆਂ ਨੂੰ ਇਕੱਲੇ ਇਕੱਲੇ ਦੁਕਾਨਦਾਰ ਨੂੰ ਜਾ ਕੇ ਅਸੀਂ ਦੱਸਿਆ ਵੀ ਤੁਸੀਂ ਜਿੰਨੇ ਵੀ ਸਮਾਨ ਤੁਸੀਂ ਬਾਹਰ ਰੱਖਿਆ ਉਹ ਚੱਕ ਕੇ ਅੰਦਰ ਕਰ ਲਓ। ਜਿਹੜੇ ਹੈਗੇ ਰੇਹੜੀਆਂ ਵਾਲਿਆਂ ਨੂੰ ਕਿਹਾ ਵੀ ਇਹਨਾਂ ਨੂੰ ਤੁਸੀਂ ਜਿਹੜੀਆਂ ਹੈਗੀਆਂ ਵਾ ਇਹ ਫਿਕਸ ਕੀਤੀਆਂ ਹੋਈਆਂ ਉਹ ਇੱਥੋਂ ਉਠਾ ਲਓ, ਜਿਹੜੀਆਂ ਚੱਲਦੀਆਂ ਵਾ ਉਹ ਚੱਲਦੀਆਂ ਫਿਰਦੀਆਂ ਰੇਹੜੀਆਂ ਰੋਡ 'ਤੇ ਰੱਖੋ, ਨਹੀਂ ਤਾਂ ਕੱਲ੍ਹ ਨੂੰ ਬੁੱਧਵਾਰ ਸਵੇਰ ਨੂੰ ਇਹ ਜੋ ਵੀ ਦਫ਼ਤਰ ਦਾ ਹੁਕਮ ਹੋਊਗਾ ਉਹ ਅਸੀਂ ਦਫ਼ਤਰ ਨੂੰ ਅਸੀਂ ਹੁਕਮ ਦਿਆਂਗੇ ਵੀ ਤੁਸੀਂ ਜਿਹੜੀ ਵੀ ਰੇਹੜੀ ਰੋਡ 'ਤੇ ਹੈਗੀ ਆ ਉਹ ਚੱਕ ਕੇ ਅਤੇ ਉਹ ਦਫ਼ਤਰ ਲੈ ਜਾਓ, ਔਰ ਜਿਹੜੀ ਵੀ ਰੇਹੜੀ ਅਸੀਂ ਚੱਕੀ ਗਈ ਉਹ ਮੁੜ ਕੇ ਵਾਪਸ ਨਹੀਂ ਕੀਤੀ ਜਾਊਗੀ, ਕਿਉਂਕਿ ਸਾਡੇ ਜਿੰਨੇ ਵੀ ਹੈ ਜੇ ਧਾਰਮਿਕ ਥਾਨ ਸਥਾਨ ਆ, ਜੇ ਗੁਰੂ ਗੁਰਦੁਆਰਾ ਸਿੰਘ ਸਭਾ ਉਹ ਵੀ ਮੇ ਮੇਨ ਬਾਜ਼ਾਰ 'ਚ ਆ, ਜੇ ਮੰਦਰ ਵਾ ਉਹ ਵੀ ਮੇਨ ਬਾਜ਼ਾਰ 'ਚ ਆ, ਜਿਹੜਾ ਸਾਡਾ ਹਸਪਤਾਲ ਆ ਉਹ ਵੀ ਮੇਨ ਬਾਜ਼ਾਰ 'ਚ ਆ। ਉੱਥੇ ਬਹੁਤ ਮੁਸ਼ਕਲਾਂ ਆਉਂਦੀਆਂ। ਉਹ ਜਿਹੜਾ ਵੀ ਕੋਈ ਮਤਲਬ ਕੋਈ ਇਲਾਜ ਕਰਾਉਣ ਵਾਸਤੇ ਆਉਂਦਾ, ਕੋਈ ਸੀਰੀਅਸ ਹੁੰਦਾ, ਉਹਨੂੰ ਜਲੰਧਰ ਭੇਜਣਾ ਹੁੰਦਾ, ਰੈਫਰ ਕਰਨਾ ਹੁੰਦਾ, ਉਹ ਮਤਲਬ ਕਿ ਇੱਥੇ ਜਾਮ ਇੰਨਾ ਲੱਗ ਜਾਂਦਾ ਕਿ ਉਹਨਾਂ ਨੂੰ ਇਹ ਘੱਲਣਾ ਬੜਾ ਮੁਸ਼ਕਲ ਹੋ ਜਾਂਦਾ ਵਾ। ਇਸ ਕਰਕੇ ਅਸੀਂ ਅੱਜ ਦੁਕਾਨਦਾਰਾਂ ਨੇ ਸਾਡੀ ਗੱਲ ਵੀ ਮੰਨੀ, ਪਰ ਜੇ ਕੱਲ੍ਹ ਨੂੰ ਨਾ ਕੁਛ ਫੇਰ ਨਾ ਮੰਨੇ ਤਾਂ ਫਿਰ ਅਸੀਂ ਕੱਲ੍ਹ ਨੂੰ ਕਾਨੂੰਨੀ ਕਾਰਵਾਈ ਕਰਾਂਗੇ। ਧੰਨਵਾਦ।
ਪ੍ਰਧਾਨ, ਜਿਹੜੇ ਪੰਚਾਇਤੀ ਦੁਕਾਨਾਂ ਦੇ ਬਰਾਂਡੇ ਵਾਲੇ, ਉਹਨਾਂ ਦਾ ਕੀ ਕਰ ਰਹੇ ਆ?
ਉਹ ਦੇਖੋ, ਮੈਨੂੰ ਤਾਂ ਪਹਿਲਾਂ ਪਤਾ ਨਹੀਂ ਗਾ, ਅਸੀਂ ਅੱਜ ਸਾਨੂੰ ਪਤਾ ਲੱਗਾ ਵੀ ਦੇਖੇ ਜਾ ਕੇ ਵੀ ਉਹ ਬਰਾਂਡੇ ਜਿਹੜੇ ਸੀਗੇ ਉਹ ਵੀ ਸੱਤੇ ਹੋਏ ਆ। ਉਹ ਹੁਣ ਇੰਸਪੈਕਟਰ ਸਾਹਿਬ ਵੀ ਕੋਲ ਹੀ ਆ, ਇਹਨਾਂ ਨਾਲ ਸਲਾਹ ਮਸ਼ਵਰਾ ਕਰਾਂਗੇ। ਈਓ ਸਾਹਿਬ ਅੱਜ ਆਏ ਨਹੀਂ, ਉਹ ਵੀ ਸਵੇਰੇ ਆਉਣਗੇ ਤਾਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਾਂਗੇ ਵੀ ਇਹਦਾ ਜਾਂ ਤਾਂ ਜਿਹੜੇ ਬਰਾਂਡੇ ਆ ਇਹਨਾਂ ਰੱਖੇ ਆ, ਦੁਕਾਨ ਤੋਂ ਜਿਹੜਾ ਕਿਰਾਇਆ ਅਸੀਂ ਉੱਦਾਂ ਪਹਿਲਾਂ ਲੈ ਰਹੇ ਆ, ਉਹਦਾ ਅਸੀਂ ਮੁੜ ਕੇ ਕੋਈ ਨਾ ਕੁਛ ਜ਼ਰੂਰ ਹੱਲ ਕਰਾਂਗੇ।
ਸਰ, ਜਿਹੜੀਆਂ ਗੱਡੀਆਂ ਬਾਜ਼ਾਰ ਦੇ ਵਿੱਚ
ਦੇਖੋ, ਇਹ ਪੁਲਿਸ ਨਾਲ ਡਿਪਟੀ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ, ਉਹ ਕੱਲ੍ਹ ਨੂੰ ਪੁਲਿਸ ਨੂੰ ਨਾਲ ਲਾਂਗੇ ਅਤੇ ਜੇ ਨਾ ਮੰਨੇ ਤਾਂ ਫਿਰ ਹੋ ਸਕਦਾ ਉਹਨਾਂ ਦੇ ਚਲਾਨ ਕਰਕੇ ਅਤੇ ਮਤਲਬ ਕਿ ਵੀ ਬੌਂਡ ਕਰਾਵਾਂਗੇ।
ਠੀਕ ਹੈ ਜੀ। ਇੱਕ ਸਰ, ਥਾਣੇ ਮੂਹਰੇ ਟਰਾਲੀਆਂ ਬਹੁਤ ਖੜ੍ਹੀਆਂ ਹੁੰਦੀਆਂ ਵਾ, ਜਿਹੜੀਆਂ ਫੜ ਕੇ ਲਿਆਉਂਦੇ ਪੁਲਿਸ ਵਾਲੇ, ਅਤੇ ਉਹਦੇ ਨਾਲ ਵੀ ਬਹੁਤ ਟਰੈਫਿਕ ਜ਼ਿਆਦਾ ਹੁੰਦੀ ਆ, ਰਸਤਾ ਬਹੁਤ ਰੁਕਦਾ ਉਹਦੇ ਨਾਲ ਵੀ, ਉਹਦੇ ਬਾਰੇ ਵੀ ਕੋਈ ਕਰੋਗੇ ਜੀ?
ਉਹ ਅਸੀਂ ਐਸ ਐਚ ਓ ਨੂੰ ਜਾਂ ਡਿਪਟੀ ਸਾਹਿਬ ਨੂੰ ਸਵੇਰੇ ਮਿਲਦੇ ਹਾਂ, ਮਿਲ ਕੇ ਉਹਨਾਂ ਕੋਲ ਰਿਕੁਐਸਟ ਕਰਾਂਗੇ ਵੀ ਇਹ ਜਿਹੜੀਆਂ ਟਰਾਲੀਆਂ ਵਾ ਤੁਸੀਂ ਤੁਹਾਡੇ ਕੋਲ ਜਿੱਥੇ ਵੀ ਜਗ੍ਹਾ ਹੈਗੀ ਉੱਥੇ ਲਾਓ, ਕਿਉਂਕਿ ਅੱਗੇ ਮੈਂ ਕਹਿ ਕੇ ਆਇਆ ਸੀ, ਉਦੋਂ ਇਹਨਾਂ ਟਰਾਲੀਆਂ ਜਿੰਨੀਆਂ ਸੀ ਵੀ ਚੱਕ ਕੇ ਅਤੇ ਮਲਸੀਆਂ ਭੇਜ ਦਿੱਤੀਆਂ ਸੀਗੀਆਂ।
ਠੀਕ ਹੈ ਜੀ।
ਧੰਨਵਾਦ।